ਹੁਣ ਤੇ ਲੋਕ ਕਹਿਣ ਲੱਗ ਪਏ ਵੀ ਬਾਦਲਾਂ ਦੀ ਸਰਕਾਰ ਚੰਗੀ ਸੀਗੀ, ਕਿਉਂਕਿ ਬਾਦਲਾਂ ਨੇ ਜਿੰਨੇ ਕੰਮ ਕਰਾਏ, ਆਟਾ ਦਾਲ ਸਕੀਮ ਹੋ ਗਈ, ਹੋਰ ਕਈ ਸਕੀਮਾਂ ਹੋ ਗਈਆਂ, ਜਿੰਨੇ ਪੁਲ ਸ਼ਹਿਰ 'ਚ ਬਣਾਏ। ਇਹ ਇੱਕ ਚੀਜ਼ ਦੱਸ ਦੇਣ ਜਲੰਧਰ ਸ਼ਹਿਰ 'ਚ ਵੀ ਹਾਈ ਫਾਈ ਦਿੱਤੀ। ਇਹਨਾਂ ਨੇ ਲੋਲੀਪੌਪ ਹੀ ਦਿੱਤਾ ਹਰ ਇੱਕ ਨੂੰ। ਕਿਸੇ ਨੂੰ ਇਹਨਾਂ ਨੇ ਕੋਈ ਜਿਹੜਾ ਕੋਈ ਕੰਮ ਦੱਸ ਦਿਓ, ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ। ਮੇਨ ਕੌਂਸਲਰ ਦਾ ਕੰਮ ਤੇ ਇਹੀ ਹੁੰਦਾ ਕਿ ਆਪਾਂ ਵਾਰਡ ਵਾਈਜ਼ ਆਪਣਾ ਵਾਰਡ ਸਾਫ਼ ਰੱਖੀਏ, ਕੋਈ ਸੀਵਰੇਜ ਦੀ ਸਮੱਸਿਆ ਨਾ ਆਵੇ, ਕੋਈ ਪਾਣੀ ਪੀਣ ਵਾਲੇ ਦੀ ਸਮੱਸਿਆ ਨਾ ਆਵੇ ਤੇ ਕੂੜਾ ਵਗੈਰਾ ਸਾਫ਼ ਹੋਵੇ। ਬਟ 3 ਸਾਲਾਂ ਦੇ ਵਿੱਚ ਇਹਨਾਂ ਨੇ ਕੂੜੇ ਦੇ ਡੰਪ ਏਡੇ ਇਕੱਠੇ ਕਰਤੇ ਕਿ ਕੂੜਾ ਇੱਕ ਸਮੱਸਿਆ ਬਣ ਗਿਆ। ਆਪਾਂ ਨਵੀਂ ਪਾਰਟੀ ਦੇਖ ਕੇ ਲੋਕਾਂ ਨੇ ਬਹੁਤ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ, ਪਰ 3 ਸਾਲਾਂ 'ਚ ਇਹਨਾਂ ਨੇ ਕੁਝ ਨਹੀਂ ਕੀਤਾ।
ਸ਼੍ਰੋਮਣੀ ਅਕਾਲੀ ਦਲ ਪਾਰਟੀ ਜਿੰਦਾਬਾਦ।
ਤਾਂ ਤੁਸੀਂ ਦੇਖਿਆ ਹੋਊਗਾ, ਬੱਸ ਸਟੈਂਡ ਤੋਂ ਗੜਾ ਰੋਡ ਜਿਹੜੀ ਸੀਗੀ, ਉਹ ਇੰਨੀ ਬਦ ਤੋਂ ਬੱਤਰ ਸੀਗੀ ਕਿ ਰਹੇ ਰੱਬ ਦਾ ਨਾਂ।
ਹਾਲੇ ਵੀ ਬੱਤਰ ਹੀ ਹੈ ਜੀ।
ਮੈਂ ਦੱਸ ਰਿਹਾ ਜੀ, ਜਦੋਂ ਇਲੈਕਸ਼ਨ ਅਨਾਉਂਸ ਹੋਏ ਕਾਰਪੋਰੇਸ਼ਨ ਦੇ, ਇਮੀਡੀਏਟਲੀ ਉਹ ਸੜਕ ਇਹਨਾਂ ਨੇ 2-4 ਦਿਨ 'ਚ ਆਨਨ ਫਾਨਨ 'ਚ ਬਣਾਤੀ। ਮੈਂ ਵਾਰਡ ਨੰਬਰ 18 ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੱਕੜੀ ਦੇ ਨਿਸ਼ਾਨ ਤੇ ਇਲੈਕਸ਼ਨ ਲੜ ਰਿਹਾ ਜੀ।
ਨਮਸਕਾਰ ਦੋਸਤੋ, ਅੱਜ ਕੱਲ੍ਹ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ ਵਾ ਤੇ ਕੌਂਸਲਰ ਜਿਹੜੇ ਹੈਗੇ ਆ, ਹਰੇਕ ਕੋਈ ਜੀ ਤੋੜ ਮਦਦ ਕਰ ਰਹੇ ਹੈਗੇ ਆ ਤੇ ਹਰੇਕ ਕੋਈ ਚਾਹੁੰਦਾ ਕਿ ਸਾਡੀ ਪਾਰਟੀ ਜਿੱਤੇ। ਤੇ ਅਸੀਂ ਤਕੜੀ ਦੇ ਜਿਹੜੇ ਹੈਗੇ ਆ ਮਨਦੀਪ ਅਰੋੜਾ ਜੀ, ਇਹਨਾਂ ਨੂੰ ਚੋਣ ਨਿਸ਼ਾਨ ਤਕੜੀ ਦਾ ਮਿਲਿਆ ਹੈਗਾ ਵਾ। ਅਕਾਲੀ ਦਲ ਵੱਲੋਂ ਉਹਨਾਂ ਨੂੰ ਟਿਕਟ ਮਿਲੀ ਹੈ ਤੇ ਸੂਝਵਾਨ ਨੇਤਾ ਹੈਗੇ ਆ। ਤੇ ਲੇਕਿਨ ਇਹ ਹੈ ਕਿ ਜਿਸ ਵਾਰਡ ਦੇ ਵਿੱਚ ਖੜੇ ਆ ਤੇ ਉਹਨਾਂ ਵਾਰਡ ਦੇ ਵਿੱਚ ਕਾਫੀ ਜਿਹੜੀਆਂ ਮੁਸ਼ਕਲਾਂ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ। ਤੇ ਪਹਿਲਾਂ ਗੱਲਬਾਤ ਕਰਦੇ ਹਾਂ। ਨਮਸਕਾਰ ਵੀਰ ਜੀ।
ਨਮਸਕਾਰ ਜੀ।
ਹੋਰ ਸਰ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ। ਪਹਿਲਾਂ ਤੇ ਮੈਂ ਤੁਹਾਡੇ ਦੇਖਣ ਵਾਲੇ ਜਿੰਨੇ ਸਰੋਤੇ ਆ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿ ਰਿਹਾ। ਤੇ ਮੈਂ ਵਾਰਡ ਨੰਬਰ 18 ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੱਕੜੀ ਦੇ ਨਿਸ਼ਾਨ ਤੇ ਇਲੈਕਸ਼ਨ ਲੜ ਰਿਹਾ ਜੀ। ਜੀ।
ਤੇ ਵੀਰ ਜੀ, 18 ਨੰਬਰ ਵਾਰਡ ਦੇ ਵਿੱਚ ਕਾਫੀ ਮੁਸ਼ਕਲਾਂ ਜਿਹੜੇ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ, ਕੀ ਤੁਸੀਂ ਉਸ ਤੋਂ ਵਾਕਿਫ ਹੈਗੇ ਹੋ?
ਮੈਂ ਬਿਲਕੁਲ ਵਾਕਫ ਹਾਂ ਜੀ, ਕਿਉਂਕਿ ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਵੀ ਪਿਛਲੇ ਜਦੋਂ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਰਿਹਾ 10 ਸਾਲ, ਸਾਡੇ ਖਿਲਾਫ ਬਹੁਤ ਭੰਡੀ ਪ੍ਰਚਾਰ ਹੋਇਆ। ਉਸ ਤੋਂ ਬਾਅਦ 5 ਸਾਲ ਸਰਕਾਰ ਰਹੀ ਕਾਂਗਰਸ ਦੀ। ਉਸ ਤੋਂ ਬਾਅਦ 3 ਸਾਲ ਹੋ ਗਏ ਝਾੜੂ ਵਾਲਿਆਂ ਨੂੰ। ਇਹ ਜੇ ਜੋ ਐਕਚੁਅਲੀ ਕੀ ਸੀਗਾ, ਕਿਉਂਕਿ ਕਈ ਵਾਰੀ ਕੀ ਹੁੰਦਾ ਆ, ਆਪਾਂ ਨਵੀਂ ਪਾਰਟੀ ਦੇਖ ਕੇ ਲੋਕਾਂ ਨੇ ਬਹੁਤ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ, ਪਰ 3 ਸਾਲਾਂ 'ਚ ਇਹਨਾਂ ਨੇ ਕੁਝ ਨਹੀਂ ਕੀਤਾ। ਮੈਂ ਆਪਣੇ ਵਾਰਡ ਦੀ ਗੱਲ ਕਰਾਂ, ਮੈਂ ਜਦੋਂ ਆਪਣੇ ਵਾਰਡ 'ਚ ਜਲੰਧਰ ਤੋਂ ਐਂਟਰ ਕਰਦੇ ਆ ਆਪਾਂ ਜਲੰਧਰ, ਤੁਸੀਂ ਦੇਖਿਆ ਹੋਊਗਾ, ਬੱਸ ਸਟੈਂਡ ਤੋਂ ਗੜਾ ਰੋਡ ਜਿਹੜੀ ਸੀਗੀ, ਉਹ ਇੰਨੀ ਬਦ ਤੋਂ ਬੱਤਰ ਸੀਗੀ ਕਿ ਰਹੇ ਰੱਬ ਦਾ ਨਾਂ।
ਹਾਲੇ ਵੀ ਬੱਤਰ ਹੀ ਹੈ ਜੀ।
ਮੈਂ ਦੱਸ ਰਿਹਾ ਜੀ, ਜਦੋਂ ਇਲੈਕਸ਼ਨ ਅਨਾਉਂਸ ਹੋਏ ਕਾਰਪੋਰੇਸ਼ਨ ਦੇ, ਇਮੀਡੀਏਟਲੀ ਉਹ ਸੜਕ ਇਹਨਾਂ ਨੇ 2-4 ਦਿਨ 'ਚ ਆਨਨ ਫਾਨਨ 'ਚ ਬਣਾਤੀ, ਜਦ ਕਿ ਜੇ ਬਣਾਉਣਾ ਚਾਹੁੰਦੇ ਤੇ 3 ਸਾਲ ਦੇ ਵਿੱਚ ਵੀ ਪਹਿਲਾਂ ਕੰਮ ਕਰ ਸਕਦੇ ਸੀਗੇ। ਉਸ ਤੋਂ ਬਾਅਦ ਇਹਨਾਂ ਨੇ ਦੇਖੋ ਕਿਹਾ ਰੇਤਾ ਸਸਤਾ ਕਰਾਂਗੇ, ਰੇਤਾ ਅੱਗੇ ਨਾਲੋਂ ਵੀ ਡਬਲ ਹੋ ਗਿਆ। ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਕੀਤਾ, ਕੋਈ ਵਿਕਾਸ ਦਾ ਨਹੀਂ। ਹਾਂ, ਇਹਨਾਂ ਦਾ ਆਪਣਾ ਵਿਕਾਸ ਜ਼ਰੂਰ ਹੋਇਆ। ਦੂਸਰਾ, ਇਹ ਜਿਹੜੇ ਸਾਡੇ ਵਾਰਡ ਵਾਈਜ਼ ਆ, ਤੁਸੀਂ ਦੇਖ ਲਓ, 84 ਵਾਰਡਾਂ 'ਚ 80 ਵਾਰਡ ਸੀਗੇ ਪਹਿਲਾਂ, ਕੋਈ ਵੀ ਵਾਰਡ ਦੇਖ ਲਓ, ਖੱਡੇ ਇੰਨੇ ਆ ਸੜਕਾਂ ਤੇ, ਕੂੜਾ ਦਾ ਸੰਕਟ ਆ। ਮੇਨ ਕੌਂਸਲਰ ਦਾ ਕੰਮ ਤੇ ਇਹੀ ਹੁੰਦਾ ਕਿ ਆਪਾਂ ਵਾਰਡ ਵਾਈਜ਼ ਆਪਣਾ ਵਾਰਡ ਸਾਫ਼ ਰੱਖੀਏ, ਕੋਈ ਸੀਵਰੇਜ ਦੀ ਸਮੱਸਿਆ ਨਾ ਆਵੇ, ਕੋਈ ਪਾਣੀ ਪੀਣ ਵਾਲੇ ਦੀ ਸਮੱਸਿਆ ਨਾ ਆਵੇ ਤੇ ਕੂੜਾ ਵਗੈਰਾ ਸਾਫ਼ ਹੋਵੇ। ਬਟ 3 ਸਾਲਾਂ ਦੇ ਵਿੱਚ ਇਹਨਾਂ ਨੇ ਕੂੜੇ ਦੇ ਡੰਪ ਏਡੇ ਇਕੱਠੇ ਕਰਤੇ ਕਿ ਕੂੜਾ ਇੱਕ ਸਮੱਸਿਆ ਬਣ ਗਿਆ, ਜਟਲ ਸਮੱਸਿਆ ਬਣ ਗਿਆ। ਤੇ ਜੇ ਮੇਰਾ ਵਾਰਡ ਮੈਨੂੰ ਵੋਟਾਂ ਦੇ ਕੇ ਮੇਰੇ ਜਿਹੜੇ ਆ ਮੈਨੂੰ ਜਿਤਾਉਂਦੇ ਆ ਵਾਰਡ ਵਾਸੀ, ਤੇ ਮੈਂ ਪਹਿਲ ਦੇ ਆਧਾਰ ਤੇ ਇਹ ਸਾਰੇ ਕੰਮ ਕਰਾਂਗਾ। ਔਰ ਦੇਖੋ, ਠੀਕ ਆ, ਇੱਕ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਪਰ ਜੇ ਵਿਰੋਧੀ ਧਿਰ ਵੀ ਸਟਰੋਂਗ ਹੋਵੇ ਨਾ, ਤੇ ਫਿਰ ਜਿਹੜਾ ਆ ਰਾਜ ਕਰਦੀ ਪਾਰਟੀ ਨੂੰ ਸਮਝ ਹੁੰਦੀ ਵੀ ਸਾਨੂੰ ਕੰਮ ਕਰਨੇ ਪੈਣੇ ਆ। ਜਿੱਥੇ ਇਹਨਾਂ ਦਾ ਸਟਰੋਂਗ ਕੈਂਡੀਡੇਟ ਹੈਗਾ ਆਪ ਦਾ, ਉੱਥੇ ਇਹਨਾਂ ਨੇ ਆਪਣਾ ਕਾਂਗਰਸ ਦਾ ਵੀਕ ਕੈਂਡੀਡੇਟ ਖੜਾ ਕੀਤਾ ਆ। ਇਹਨਾਂ ਦੋਨਾਂ ਦੀ ਮਿਲੀ ਹੋਈ ਚਾਲ ਆ। ਬਾਕੀ ਜਿਹੜੀ ਖੇਤਰੀ ਪਾਰਟੀ ਆ ਅਕਾਲੀ ਦਲ, ਜੇ ਖੇਤਰੀ ਪਾਰਟੀ ਸਟਰੋਂਗ ਹੋਊਗੀ ਨਾ, ਪੰਜਾਬ ਦੇ ਹੱਕਾਂ ਦੀ ਉਹੀ ਗੱਲ ਕਰ ਸਕਦੀ ਆ, ਕਿਉਂਕਿ ਸੈਂਟਰ ਦੇ ਵਿੱਚ ਕੋਈ ਇਹੋ ਜਿਹਾ ਨਹੀਂਗਾ ਜਿਹੜਾ ਪਾਰਟੀ, ਕਾਂਗਰਸ ਲੈ ਲਓ, ਚਾਹੇ ਆਮ ਆਦਮੀ ਪਾਰਟੀ ਲੈ ਲਓ, ਚਾਹੇ ਬੀਜੇਪੀ ਲੈ ਲਓ। ਇੱਕ ਅਕਾਲੀ ਦਲ ਨੂੰ ਸਟਰੋਂਗ ਕਰਨਾ ਸਾਡਾ ਇੱਕ ਧਰਮ ਵੀ ਆ, ਕਿਉਂਕਿ ਇਹ ਸਾਡੀ ਖੇਤਰੀ ਪਾਰਟੀ ਆ। ਖੇਤਰੀ ਪਾਰਟੀ ਸਟਰੋਂਗ ਹੋਊਗੀ ਤੇ ਲੋਕ ਜਿਹੜੇ ਆਪਣੇ ਕੰਮ ਇਹਨਾਂ ਕੋਲ ਲੈ ਸਕਦੇ ਆ। ਹੁਣ ਤੇ ਲੋਕ ਕਹਿਣ ਲੱਗ ਪਏ ਵੀ ਬਾਦਲਾਂ ਦੀ ਸਰਕਾਰ ਚੰਗੀ ਸੀਗੀ, ਕਿਉਂਕਿ ਬਾਦਲਾਂ ਨੇ ਜਿੰਨੇ ਕੰਮ ਕਰਾਏ, ਆਟਾ ਦਾਲ ਸਕੀਮ ਹੋ ਗਈ, ਹੋਰ ਕਈ ਸਕੀਮਾਂ ਹੋ ਗਈਆਂ, ਜਿੰਨੇ ਪੁਲ ਸ਼ਹਿਰ 'ਚ ਬਣਾਏ। ਇਹ ਇੱਕ ਚੀਜ਼ ਦੱਸ ਦੇਣ ਜਲੰਧਰ ਸ਼ਹਿਰ 'ਚ ਵੀ ਹਾਈ ਫਾਈ ਦਿੱਤੀ। ਇਹਨਾਂ ਨੇ ਲੋਲੀਪੌਪ ਹੀ ਦਿੱਤਾ ਹਰ ਇੱਕ ਨੂੰ। ਕਿਸੇ ਨੂੰ ਇਹਨਾਂ ਨੇ ਕੋਈ ਜਿਹੜਾ ਕੋਈ ਕੰਮ ਦੱਸ ਦਿਓ, ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ। ਬਸ ਨਸ਼ਾ ਵਧਿਆ ਔਰ ਆ ਜਿਹੜਾ ਆ ਰੇਤਾ ਰੇਟ ਵਧੇ ਆ, ਔਰ ਆਪ ਹੀ ਜਿਹੜੇ ਆ ਇਹ ਠੇਕੇਦਾਰ ਬਣ ਕੇ ਬੈਠ ਗਏ ਆ ਜੀ।
ਮਨਦੀਪ ਜੀ, ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਲੋਕਾਂ ਦਾ ਸਵਾਲ ਇਹ ਹੈ ਕਿ ਜਦੋਂ ਤੁਸੀਂ ਜਿੱਤ ਗਏ ਤੇ ਲੋਕਾਂ ਵਾਸਤੇ ਕੀ ਕਰੋਗੇ? ਜਿਹੜਾ ਉਹ ਪਿਛਲਾ ਜੋ ਹੋਣਾ ਸੀ ਹੋ ਗਿਆ, ਲੇਕਿਨ ਤੁਸੀਂ ਕੀ ਕਰੋਗੇ? ਬੱਚਿਆਂ ਵਾਸਤੇ ਕੀ ਕਰੋਗੇ? ਬੱਚਿਆਂ ਦੀ ਪੜ੍ਹਾਈ ਵਾਸਤੇ ਕੀ ਕਰੋਗੇ? ਡਿਸਪੈਂਸਰੀ ਵਾਸਤੇ ਕੀ ਕਰੋਗੇ? ਜਿਹੜੇ ਬੱਚੇ ਜਿਹੜੇ ਨਸ਼ੇ 'ਚ ਪੈ ਗਏ, ਉਹਨਾਂ ਵਾਸਤੇ ਕੀ ਕਰੋਗੇ?
ਮੈਂ ਜੀ ਪਹਿਲ ਦੇ ਆਧਾਰ ਤੇ ਜਿਹੜੇ ਬੱਚੇ ਨਸ਼ੇ 'ਚ ਪਏ ਆ, ਉਹਨਾਂ ਨੂੰ ਮੈਂ ਜਿਹੜਾ ਆ ਨਾ ਖਰਚੇ ਤੇ ਇਹਨਾਂ ਨੂੰ ਸਿੱਧੇ ਪਾਸੇ ਲਿਆਵਾਂਗੇ, ਸੈਂਟਰ 'ਚ ਲਿਆਵਾਂਗੇ, ਕੋਈ ਠੀਕ ਕਰਾਵਾਂਗੇ। ਦੂਸਰਾ ਜਿਹੜਾ ਡਿਵੈਲਪਮੈਂਟ ਦੀ ਗੱਲ ਆ, ਕੌਂਸਲਰ ਦਾ ਕੰਮ ਹੁੰਦਾ ਕਾਰਪੋਰੇਸ਼ਨ ਤੱਕ ਮੇਨ ਕੰਮ, ਜਾਂ ਇੱਕ ਸਟੈਂਪ ਹੁੰਦੀ ਉਹਦੇ ਕੋਲੋਂ ਜਿਹੜਾ ਆਪਾਂ ਤਸਦੀਕ ਕਰਨ ਵਾਸਤੇ। ਮੈਂ ਇਸ ਗੱਲ ਦਾ ਆਇਆ ਕਿ ਮੈਂ 40 ਸਾਲਾਂ ਤੋਂ, 30-40 ਸਾਲਾਂ ਤੋਂ ਇੱਥੇ ਆਪਣੀ ਸਰਵਿਸ ਦੇ ਰਿਹਾ, ਦੁਕਾਨਦਾਰ ਬੰਦਾ, ਹਰ ਬੰਦਾ ਮੈਨੂੰ ਅਪਰੋਚ ਕਰ ਸਕਦਾ, 24 ਆਵਰ ਮੈਂ ਅਵੇਲੇਬਲ ਆ। ਇੱਥੇ ਦੇਖੋ, ਦੁਕਾਨ ਮੇਰੀ ਆ, ਨਾਲ ਹੀ ਮੇਰਾ ਘਰ ਆ ਗੁਰਜੀਤ ਨਗਰ 'ਚ, ਠੀਕ ਹੈ ਨਾ ਜੀ? ਦੂਸਰੇ ਬੰਦੇ ਨੂੰ ਤੁਸੀਂ ਉਹਨੂੰ ਲੱਭਣਾ ਪੈਣਾ ਤੁਹਾਨੂੰ ਵੀ ਕਿੱਥੇ ਗਿਆ ਕਾਰੋਬਾਰ ਤੇ ਕਿੱਥੇ ਗਿਆ। ਮੈਂ ਹਰ ਵੇਲੇ ਅਵੇਲੇਬਲ ਆ ਤੇ ਮੈਂ ਜਿਹੜਾ ਆ ਆਪਣਾ ਕਾਰਪੋਰੇਸ਼ਨ ਦੇ ਵਿੱਚ ਜੇ ਕੋਈ ਕੂੜੇ ਦੀ ਸਮੱਸਿਆ ਆ, ਸੀਵਰੇਜ ਦੀ ਸਮੱਸਿਆ ਆ, ਪਾਣੀ ਦੀ ਸਮੱਸਿਆ, ਉਹ ਪਹਿਲ ਦੇ ਆਧਾਰ ਤੇ ਹੱਲ ਕਰਾਵਾਂਗਾ। ਸੜਕਾਂ ਦੀ ਡਿਵੈਲਪਮੈਂਟ ਵਾਸਤੇ ਵੀ ਆਪਾਂ ਉੱਥੇ ਹਾਊਸ ਦੇ ਵਿੱਚ, ਕਿਉਂਕਿ ਜਿਹੜਾ ਹਾਊਸ ਬਣੂਗਾ ਉਹਦੇ ਵਿੱਚ ਜ਼ਰੂਰ ਜਦੋਂ 18 ਨੰਬਰ ਵਾਰਡ ਦੀ ਵਾਰੀ ਆਊਗੀ ਤੇ ਮੈਂ ਆਪਣੇ ਇਲਾਕੇ ਲਈ ਸਾਰੇ ਚੀਜ਼ਾਂ ਲੈ ਕੇ ਆਊਂਗਾ।
ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦਰਸ਼ਕਾਂ ਨੂੰ ਮੈਂ ਅਪੀਲ ਕਰਨਾ ਚਾਹੂੰਗਾ ਵੀ ਮੈਂ ਮਨਦੀਪ ਅਰੋੜਾ ਵਾਰਡ ਨੰਬਰ 18 ਤੋਂ ਆਪ ਜੀ ਦਾ ਸੇਵਕ ਇੱਥੇ ਖੜਾ ਹਾਂ। ਔਰ ਮੈਂ ਇਹ ਗੱਲ ਜਾਣਨਾ, ਇੱਕ ਗੱਲ ਹੋਰ ਤੁਹਾਨੂੰ ਮੈਂ ਕਹਿਣਾ ਚਾਹੁੰਦਾ, ਕਿਉਂਕਿ ਸਾਡੀ ਪਾਰਟੀ ਕੋਲੋਂ ਹੋ ਸਕਦਾ ਜਾਂ ਮੇਰੇ ਕੋਲੋਂ ਨਾ ਸ਼ਰਾਬ ਵੰਡਣ ਨੂੰ ਹੈਗੀ ਆ ਔਰ ਤੇ ਨਾ ਮੈਂ ਤੁਹਾਡੇ ਤੱਕ ਹੋ ਸਕਦਾ ਪਹੁੰਚ ਵੀ ਨਾ ਕਰ ਸਕਾਂ। ਕਈ ਬੰਦੇ ਮੇਰੇ ਤੋਂ ਨਾਰਾਜ਼ ਹੋ ਸਕਦੇ ਆ ਵੀ ਯਾਰ ਮੈਨੂੰ ਤਾਂ ਕਹਿਣ ਨਹੀਂ ਆਇਆ। ਭਾਈ, ਮੈਂ ਤੁਹਾਨੂੰ ਇਸ ਕਰਕੇ ਕਹਿਣ ਨਹੀਂ ਆਇਆ ਕਿਉਂਕਿ ਇਲੈਕਸ਼ਨ ਦਾ ਕੰਮ ਜਿਹੜਾ ਨਾ ਸਰਕਾਰ ਨੇ ਜਾਣ ਬੁੱਝ ਕੇ 3-4 ਦਿਨ ਦਾ ਰੱਖਿਆ ਆ, ਤਾਂ ਕਿ ਕੋਈ ਬੰਦਾ ਇੱਕ ਦੂਜੇ ਨੂੰ ਪਹੁੰਚ ਹੀ ਨਾ ਕਰ ਸਕੇ ਔਰ ਧੱਕੇ ਨਾਲ ਵੋਟਾਂ ਪੈ ਜਾਣ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਇਸ ਤੁਹਾਡੇ ਮਾਧਿਅਮ ਨਾਲ ਕਿ ਜੇ ਮੈਂ ਤੁਹਾਡੇ ਕੋਲ ਨਹੀਂ ਪਹੁੰਚ ਕਰ ਸਕਿਆ, ਤੁਸੀਂ ਆਪਣੇ ਵੀਰ ਨੂੰ, ਛੋਟੇ ਭਰਾ ਨੂੰ, ਆਪਣੇ ਨੂੰ ਇਹ ਨਾ ਸਮਝਿਓ ਵੀ ਮੈਂ ਤੁਹਾਡੇ ਕੋਲ ਪਹੁੰਚਿਆ ਨਹੀਂ। ਮੈਂ ਤੁਹਾਡੇ ਲਈ ਹਰ ਵੇਲੇ ਖੜਾ ਹਾਂ। ਔਰ ਅੱਗੇ ਵੀ ਜਿਹੜਾ ਬੰਦਾ ਮੈਨੂੰ ਜਾਣਦਾ ਹੈ, ਉਹ ਮੇਰੇ ਸੁਭਾਅ ਨਾਲ, ਮੇਰੇ ਕਰੈਕਟਰ ਨਾਲ, ਹਰ ਚੀਜ਼ ਨਾਲ ਸੰਬੰਧ ਪਤਾ ਹੈ। ਤੇ ਮੈਂ ਜਿੰਨੇ ਜੋਗਾ ਸੀ ਅੱਗੇ ਵੀ ਤੁਹਾਡੀ ਸੇਵਾ 'ਚ ਹਾਜ਼ਰ ਰਿਹਾ ਤੇ ਲੋਕਡਾਊਨ ਵੇਲੇ ਵੀ, ਤੇ ਮੈਂ ਅੱਗੇ ਵੀ ਹਾਜ਼ਰ ਰਹਾਂਗਾ। ਮੈਨੂੰ ਵੋਟ ਪਾ ਕੇ ਮੈਨੂੰ ਜਿਤਾਓ ਤਾਂ ਕਿ ਮੈਂ ਹਰ ਵੇਲੇ ਆਪਣੀ ਤੁਹਾਡੀ ਸੇਵਾ ਕਰ ਸਕਾਂ।
ਚੋਣ ਨਿਸ਼ਾਨ ਕੀ ਹੈ ਤੁਹਾਡਾ?
ਮੇਰਾ ਚੋਣ ਨਿਸ਼ਾਨ ਤੱਕੜੀ ਹੈ ਜੀ।
ਤੇ ਆਪਣਾ ਫੋਨ ਨੰਬਰ ਦੱਸ ਦਿਓ ਦਰਸ਼ਕਾਂ ਨੂੰ ਤਾਂ ਕਿ ਤੁਹਾਡੇ ਨਾਲ ਰਾਬਤਾ ਕਰ ਸਕਣ।
ਮੇਰਾ ਫੋਨ ਨੰਬਰ 98552 55585।
ਮੈਂ ਇਹੀ ਸਾਰੇ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਸਾਡੇ ਵਾਰਡ ਨੰਬਰ 18 'ਚੋਂ ਮਨਦੀਪ ਅਰੋੜਾ ਜੀ ਖੜੇ ਨੇ, ਸਾਡੇ ਵੱਡੇ ਭਾਜੀ, ਤੇ ਦਿਲੋਂ ਬਹੁਤ ਖੁਸ਼ੀ ਹੈ ਕਿ ਭਾਜੀ ਮਤਲਬ ਜਿਵੇਂ ਸਾਰੇ ਲੋਕਾਂ ਨਾਲ ਤੁਰਦੇ ਆ, ਗੱਲਬਾਤ ਕਰਦੇ ਆ, ਤੇ ਸਾਨੂੰ ਵੀ ਅੱਜ ਬਹੁਤ ਖੁਸ਼ੀ ਹੋਈ ਹੈ ਕਿ ਭਾਜੀ ਅੱਜ ਮਤਲਬ ਕਿ ਸਾਡੇ ਨਾਲ, ਸਾਡੇ ਕਹਿਣ ਤੇ ਸਾਡੇ ਵਾਰਡ 'ਚ ਖੜੇ ਹੋਏ ਨੇ। ਤੇ ਮੈਂ ਪਰਮਾਤਮਾ ਅੱਗੇ ਇਹੀ ਦੁਆ ਕਰਦਾ ਕਿ ਰੱਬ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਭਾਰੀ ਅੰਕਾਂ ਨਾਲ ਜਿੱਤ ਪ੍ਰਾਪਤ ਕਰਕੇ ਅਸੀਂ ਆਪਣੇ ਵਾਰਡ ਦਾ ਪੂਰਾ ਵਿਕਾਸ ਕਰੀਏ। ਤੇ ਵੱਧ ਤੋਂ ਵੱਧ ਮੈਂ ਇਹੀ ਕਹੂੰਗਾ ਲੋਕਾਂ ਨੂੰ ਕਿ ਜਿੰਨੇ ਵੀ ਸਾਡੇ ਵਾਰਡ ਦੇ ਹੈ ਨਿਵਾਸੀ, 21 ਦਸੰਬਰ ਨੂੰ ਦਿਨ ਸ਼ਨੀਵਾਰ ਨੂੰ, ਠੀਕ ਹੈ ਜੀ, ਤੱਕੜੀ ਦੇ ਬਟਨ ਤੇ ਆ ਕੇ ਆਪਣਾ ਬਟਨ ਦੱਬਣ ਤੇ ਇਹਨਾਂ ਨੂੰ ਕਾਮਯਾਬ ਬਣਾਓ। ਚੋਣ ਨਿਸ਼ਾਨ ਤੱਕੜੀ, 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 ਆ ਗਈ ਤੱਕੜੀ, ਛਾ ਗਈ ਤੱਕੜੀ, ਆ ਗਈ ਤੱਕੜੀ। ਤੁਸੀਂ ਭਾਰੀ ਮਾਤਰਾ ਨਾਲ ਮਨਦੀਪ ਅਰੋੜਾ ਜੀ ਨੂੰ ਵੋਟ ਪਾ ਕੇ ਕਾਮਯਾਬ ਬਣਾਓ ਜੀ।